ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਤਹਿਸੀਲ ਬਲਾਚੌਰ ਦੇ ਪਿੰਡ ਭਰਥਲਾ ਦੇ ਇੱਕ ਵਿਅਕਤੀ ਦੇ ਨਾਲ ਸ਼ਰੇਆਮ ਹੋਈ ਕੁੱਟਮਾਰ, ਜਿਸ ਵਿੱਚ ਉਹ ਇਸ ਵੇਲੇ ਬਲਾਚੌਰ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਹੈ। ਉਸ ਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਹੈ। ਪੁਲਿਸ ਵੀ ਕਾਰਵਾਈ ਕਰਨੇ ਤੋਂ ਮਨਾ ਕਰ ਰਹੀ ਹੈ, ਜਦੋਂ ਕਿ ਉਹਨਾਂ ਨੌਜਵਾਨਾਂ ਵੱਲੋਂ ਕੁੱਟਮਾਰ ਦੀ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਹੈ। ਉਸ ਵੀਡੀਓ ਨੂੰ ਦੇਖ ਕੇ ਵੀ ਕੋਈ ਕਾਰਵਾਈ ਨਹੀਂ ਹੋ ਰਹੀ ਹੈ, ਜਿਸ ਤਹਿਤ ਉਹਨਾਂ ਅੱਜ ਪ੍ਰੈਸ ਕਾਨਫਰੰਸ ਕਰਕੇ ਇਹ ਸਾਰੀਆਂ ਗੱਲਾਂ ਦਾ ਖੁਲਾਸਾ ਕੀਤਾ। ਇੱਕ ਉਹਨਾਂ ਦੀ ਬੇਟੀ ਜਿਹੜੀ ਸੀ, ਉਸ ਨੇ ਵੀ ਦੱਸਿਆ ਕਿ ਸਾਡੇ ਨਾਲ ਵੀ ਬਦਸਲੂਕੀ ਹੋਈ ਹੈ, ਪਰੰਤੂ ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ ਹੈ। ਉਹ ਕਹਿ ਰਹੇ ਹੈ ਪੁਲਿਸ ਵਾਲੇ ਕਿ ਅਸੀਂ ਤੁਹਾਡਾ ਸਮਝੌਤਾ ਕਰਾ ਦਿੰਦੇ ਹਾਂ। ਵਿਅਕਤੀ ਨੇ ਕਿਹਾ ਕਿ ਅਗਰ ਮੇਰੀ ਨਹੀਂ ਸੁਣਵਾਈ ਹੋਈ ਤਾਂ ਮੈਂ ਐਸਐਸਪੀ ਦਫ਼ਤਰ ਪੇਸ਼ ਹੋਵਾਂਗਾ।
ਗੱਬੇ ਓ ਗੱਬੇ ਉਠਾ ਮੋਹਿਤ ਭਾਜੀ।
ਭਾਈ, ਬਿਠਾ ਲੈ।
ਗੱਬੇ ਉਠਾ ਲੈ।
ਬਿਠਾ ਲੈ।
ਓ ਗੱਬੇ ਉਠਾ।
ਬਿਠਾ ਲੈ ਭਾਈ।
ਓ ਗੱਬੇ ਉਠਾ ਯਾਰ। ਬੈਠ ਮੋਟੇ, ਬੈਠ। ਮੋਟੇ ਵੀਡੀਓ ਬਣਾ।
ਕਿਹੜਾ ਪਿੰਡ ਹੈ ਜੀ? ਇਹ ਕੀ ਗੱਲ ਹੋਈ ਤੁਹਾਡੇ ਨਾਲ ਜੀ, ਕੁੱਟਮਾਰ ਹੋਈ ਹੈ ਜੀ?
ਕੁੱਟਮਾਰ ਜੀ, ਮੈਂ ਆਪਣੇ ਘਰੋਂ ਕੁੱਤੀ ਲੈ ਕੇ ਗਿਆ ਸੀਗਾ ਜੀ। ਕੁੱਤੀ ਲੈ ਕੇ ਮੈਂ ਬੱਛੂਆਂ ਟੋਲ ਪਲਾਜ਼ੇ ਕੱਚੇ ਰਸਤੇ ਜਾ ਰਿਹਾ ਸੀਗਾ ਜੀ। ਉੱਥੇ ਇੱਕ ਸਕਾਰਪੀਓ, ਜਿਹਦੇ ਵਿੱਚ ਪੰਜ ਸੱਤ ਲੋਕ ਸਵਾਰ ਸੀਗੇ ਜੀ, ਇੱਕ ਮੂਹਰੇ ਮੋਟਰਸਾਈਕਲ ਜਿਹਦੇ ਤਿੰਨ ਲੋਕ ਸਵਾਰ ਸੀਗੇ ਜੀ। ਉਹਨਾਂ ਨੇ ਮੈਨੂੰ ਉਸੇ ਵਕਤ ਕੁਝ ਨਹੀਂ ਪੁੱਛਿਆ, ਕੁੱਟਣਾ ਸ਼ੁਰੂ ਕਰ ਦਿੱਤਾ ਔਰ ਮੇਰੀ ਬਹੁਤ ਕੁੱਟਮਾਰ ਕੀਤੀ। ਮੈਨੂੰ ਮਾਰਨ ਦੇ ਜੈਸੇ ਮੈਂ ਬੇਹੋਸ਼ ਹੋ ਗਿਆ। ਉਸ ਤੋਂ ਬਾਅਦ ਮੈਨੂੰ ਇਹਨਾਂ ਨੇ ਚੱਕਿਆ, ਪਤਾ ਨਹੀਂ ਕਿੱਥੇ ਲੈ ਕੇ ਆਂਦੇ, ਭਰਥਲੇ ਚੌਂਕ ਚ ਲੈ ਚੱਲੋ ਵੀ ਉੱਥੇ ਇਹਦਾ ਖਾਤਮਾ ਕਰ ਦਿੰਦੇ, ਇਹਨੂੰ ਮਾਰ ਦਿੰਦੇ ਆ। ਮੇਰੇ ਬੱਚੇ ਉੱਥੇ ਇਹਦੀ ਪਰਮਜੀਤ ਕੌਰ, ਬਲਵਿੰਦਰ ਦੀ ਕੁੜੀ ਇੱਕ, ਪ- ਪਰਮਜੀਤ ਦੀ ਕੁੜੀ ਬਲਜਿੰਦਰ ਕੌਰ, ਇਹਨਾਂ ਨੇ ਮੈਨੂੰ ਉੱਥੇ ਖੰਭੇ ਨਾਲ ਬੰਨ੍ਹ ਲਿਆ। ਜਦੋਂ ਮੈਂ ਹਾਏ ਹਾਏ ਦੀ ਆਵਾਜ਼ ਸੁਣੀ, ਆਵਾਜ਼ ਬੋਲਿਆ ਬਹੁਤ ਉੱਚਾ ਉੱਚਾ ਬੋਲਿਆ, ਪਿੰਡ ਦੇ ਲੋਕ ਆ ਗਏ। ਉਹਨਾਂ ਨੇ ਮੇਰੇ ਬੱਚਿਆਂ ਨੂੰ ਜਾ ਕੇ ਦੱਸਿਆ ਵੀ ਕਹਿੰਦੇ ਕਹਿੰਦੇ ਮਾਰ ਦਿੱਤਾ ਸਾਡੇ ਡੈਡੀ, ਮੇਰੀਆਂ ਕੁੜੀਆਂ ਗਈਆਂ, ਕੁੜੀਆਂ ਮੇਰੀਆਂ ਗਈਆਂ, ਮੇਰੀਆਂ ਕੁੜੀਆਂ ਤੜਫੇ ਹੱਥੋਂ ਪੈ ਗਈਆਂ। ਉਸ ਤੋਂ ਬਾਅਦ ਮੈਨੂੰ ਲੈ ਕੇ ਘਰ ਆਏ, ਘਰ ਵੀ ਮੇਰੇ ਦਰਵਾਜ਼ੇ ਬੰਦੇ, ਮੇਰੇ ਬੱਚੇ ਮੈਨੂੰ ਲੈ ਕੇ ਆਏ। ਜਦੋਂ ਖਿੱਚ ਕੇ ਮੈਨੂੰ ਧੂ ਧੂ ਗਏ ਤੇਰੀਆਂ ਬਹੁਤ ਗੰਭੀਰ ਕਰੀ ਉਹਨਾਂ ਨੇ ਮੈਨੂੰ ਘਰ ਆ ਕੇ ਭੰਨ ਤੋੜ ਬਹੁਤ ਕੀਤੀ। ਇਨਸਾਫ ਮਿਲਣਾ ਇਹਦਾ ਮੇਰੀ ਕੋਈ ਸੁਣਵਾਈ ਨਹੀਂ ਹੁੰਦੀ। ਮੇਰੀਆਂ ਬੱਚੀਆਂ ਨੂੰ ਖਤਰਾ, ਮੇਰੇ ਬੱਚਿਆਂ ਨੂੰ, ਸਾਰਿਆਂ ਨੂੰ ਇਹਨਾਂ ਲੋਕਾਂ ਤੇ ਹੀ। ਜੋ ਮੁੰਡੇ ਆ ਉਹ ਫੜੇ ਜਾਣ, ਉਹਨਾਂ ਦੀ ਕਾਰਵਾਈ ਕੀਤੀ ਜਾਵੇ। ਮੈਂ ਇਨਸਾਫ ਚਾਹੁੰਦਾ ਜੀ, ਹੋਰ ਕੁਝ ਨਹੀਂ ਚਾਹੁੰਦਾ।
ਲੜਾਈ ਦਾ ਕਾਰਨ ਕੀ ਸੀਗਾ ਜੀ?
ਲੜਾਈ ਮੇਰੀ ਕੋਈ ਕਿਸੇ ਨਾਲ ਵੈਰ ਨਹੀਂ ਜੀ, ਕੋਈ ਕੁਛ ਨਹੀਂ ਹੋਇਆ ਜੀ। ਮੇਰਾ ਸਿਰਫ ਕ੍ਰਿਸਚਨ ਧਰਮ ਕਰਕੇ ਸਾਡੇ ਨਾਲ ਲੱਗਦੇ ਜੀ। ਮੈਂ ਕ੍ਰਿਸਚਨ ਧਰਮ ਦੇ ਪ੍ਰੇਅਰ ਪ੍ਰਾਰਥਨਾ ਕਰਦੇ, ਉਹਦੇ ਕਰਕੇ ਸਾਨੂੰ ਕਹਿੰਦੇ ਪਿੰਡ ਚੋਂ ਕੱਢਣਾ ਜੀ, ਅਸੀਂ ਤੁਹਾਨੂੰ ਰਹਿਣ ਨਹੀਂ ਦੇਣਾ ਹੈਗਾ।
ਪੰਚਾਇਤ ਕੋਲ ਗੱਲ ਕੀਤੀ ਸੀ?
ਪੰਚਾਇਤ ਕੋ ਕੀਤੀ ਸੀ, ਸਾਰੀ ਗੱਲ ਕਰੀ, ਪੰਚਾਇਤ ਨੇ ਵੀ ਸੁਣੀ ਨਹੀਂ ਹੈਗੀ। ਕਹਿੰਦੇ ਕੋਈ ਨਹੀਂ ਪੁੱਛੇਗਾ, ਫੈਸਲਾ ਕਰਾਂਗੇ। ਉਸ ਤੋਂ ਬਾਅਦ ਚਾਰ ਦਿਨ, ਤਿੰਨ ਦਿਨ ਘਰੇ ਪਿਆ ਰਿਹਾ, ਮੇਰੀ ਕੋਈ ਨਹੀਂ ਸੁਣੀ। ਆਉਣਾ ਨੇ ਆਉਣਾ ਨੇ। ਉਸ ਤੋਂ ਬਾਅਦ ਮੇਰੀ ਸਿਹਤ ਬਹੁਤ ਖਰਾਬ ਹੋ ਗਈ, ਮੇਰੇ ਬਲੱਡ ਚੋਂ ਲਹੂ ਜਾਣਾ ਸ਼ੁਰੂ ਹੋ ਗਿਆ। ਮੈਂ ਬੱਚੇ ਨੂੰ ਕਿਹਾ ਮੈਨੂੰ ਦਾਖਲ ਕਰਾ ਦੋ, ਮੈਂ ਮਰ ਜਾਣਾ। ਮੇਰੇ ਬੱਚੇ ਹਸਪੀਟਲ ਲੈ ਕੇ ਆਏ ਜੀ, ਇੱਥੇ ਵੀ ਮੇਰੀ ਕੋਈ ਸੁਣਵਾਈ ਨਹੀਂ ਹੋਈ ਹੈਗੀ। ਮੈਨੂੰ ਇਨਸਾਫ਼
ਪੁਲਿਸ ਆਈ ਸੀ ਤੁਹਾਡੇ ਕੋਲ, ਬਿਆਨ ਲੈ ਕੇ ਗਈ ਹੈ?
ਬਿਆਨ ਮੇਰੇ ਕੋਲ ਇੱਕ ਪੁਲਿਸ ਵਾਲਾ ਆਇਆ ਸੀਗਾ ਵੀ ਸਾਈਨ ਮੇਰੇ ਤੇ ਕਰਾ ਕੇ ਲੈ ਗਿਆ ਜੀ। ਪਤਾ ਨਹੀਂ ਕੀ ਲਿਖਾ ਕੇ ਲੈ ਗਿਆ, ਕੀ ਨਹੀਂ ਲਿਖਾ ਕੇ ਲੈ ਗਿਆ ਜੀ।
ਨਹੀਂ, ਤੁਹਾਨੂੰ ਪੜ੍ਹ ਕੇ ਨਹੀਂ ਦੱਸਿਆ ਉਹਨੇ ਬਿਆਨ?
ਪੜ੍ਹ ਕੇ ਬਸ ਆਹੀ ਦੱਸਿਆ ਮੈਨੂੰ, ਕਹਿੰਦਾ ਕੀ ਹੋਇਆ, ਧੱਕਾ ਕੀਤਾ ਤੇਰੇ ਨਾਲ? ਮੈਂ ਕਿਹਾ ਜੀ। ਤਾਂ ਕਹਿੰਦੇ ਕੋਈ ਨਹੀਂ ਮੇਰਾ ਹੱਲ ਕਰਾਂਗੇ ਅਸੀਂ ਕੋਈ। ਮੁੜ ਕੇ ਕੋਈ ਕਾਰਵਾਈ ਨਹੀਂ ਹੋਈ ਜੀ। ਮੁੰਡੇ ਫੇਰ ਗੇੜੇ ਮਾਰਦੇ ਆ ਇੱਥੇ ਮਗਰ ਮੇਰੇ ਜੀ।
ਇੱਥੇ ਹਸਪਤਾਲ ਵਿੱਚ ਦਵਾਈ
ਦਵਾਈ ਵੀ ਚੱਲਦੀ ਹੈ ਜੀ। ਮੁੰਡੇ ਫੜੇ ਜਾਣ ਜੀ ਕਿੱਥੇ ਕਿੱਥੇ ਦੇ। ਇੱਕ ਦਿਨੇਸ਼ ਕੁਮਾਰ ਹੈ ਜੀ, ਉਹ ਮੈਂ ਪਛਾਣ ਲਿਆ ਆਵਾਜ਼ ਉਹਦੀ। ਇੱਕ ਮੋਹਿਤ ਨਾਮ ਦਾ ਲੜਕਾ ਆ, ਉਹ ਕਹਿੰਦਾ ਉਹਦੇ ਨਾਲ ਦਾ ਹੈ ਜੀ। ਇਹ ਕਈ ਛੇ ਸੱਤ ਲੋਕ ਹੈ ਜੀ, ਇਹਨਾਂ ਨੂੰ ਫੜਿਆ ਜਾਵੇ। ਮੇਰਾ ਹੀ ਫੈਸਲਾ ਜੀ ਬਸ, ਇਹਨਾਂ ਨੇ ਮੇਰੀ ਕਾਨੂੰਨੀ ਕਾਰਵਾਈ ਬਣਦੀ ਕੀਤੀ ਜਾਵੇ ਜੀ। ਮੇਰੇ ਬੱਚਿਆਂ ਨੂੰ ਬਹੁਤ ਖਤਰਾ, ਮੇਰੀਆਂ ਬੱਚੀਆਂ ਕੰਮਾਂ ਤੇ ਜਾਂਦੀਆਂ, ਇਹਨਾਂ ਨੂੰ ਵੀ ਘੇਰਦੇ ਰਸਤਿਆਂ ਦੇ ਵਿੱਚ। ਇਨਸਾਫ ਚਾਹੀਦਾ ਜੀ।
ਉਹ ਜਾ ਰਹੇ ਤੇ ਟੂਲ ਪਲਾਜ਼ੇ ਤੋਂ, ਤੋਂ ਉਹ ਨਾ ਕੁੱਤੀ ਰੱਖੀ ਹੋਈ ਸੀ, ਉਹਨਾਂ ਨੂੰ ਘੁਮਾਉਣ ਲਈ ਲੈ ਕੇ ਜਾ ਰਹੇ ਸੀਗੇ ਤੇ ਉਹਨਾਂ ਨੇ ਪਤਾ ਕੀ ਕੀਤਾ, ਉ- ਪੰਜ ਸੱਤ ਮੁੰਡੇ ਇੱਧਰੋਂ ਆਉਂਦੇ ਸੀਗੇ, ਸਕੋ- ਇਹਨਾਂ ਨੂੰ ਕੁਛ ਨਹੀਂ ਦੱਸਿਆ, ਕੁਛ ਨਹੀਂ ਪਤਾ ਸੀਗਾ। ਸਕੋਰਪੀਓ ਦੇ ਉੱਤੇ ਜਾ ਰਹੇ ਪੰਜ ਸੱਤ ਮੁੰਡੇ ਸੀਗੇ ਤੇ ਤਿੰਨ ਮੋਟਰਸਾਈਕਲ ਤੇ ਸੀਗੇ। ਤਿੰਨ ਮੋਟਰਸਾਈਕਲ ਤੇ ਮੁੰਡੇ ਜਿਹੜੇ ਮੋ- ਹੈਗੇ ਸੀਗੇ ਨਾ, ਉਹਨਾਂ ਦੇ ਵਿੱਚ ਇੱਕ ਦਿਨੇਸ਼ ਨਾਮ ਦਾ ਮੁੰਡਾ ਸੀਗਾ, ਜੋ ਕਿ ਸਨ of Gurdev Singh ਸੀਗਾ, ਸ- ਗੁਰਦੇਵ ਸਿੰਘ ਦਾ ਬੇਟਾ ਸੀਗਾ। ਤੇ ਉਹਨਾਂ ਨੇ ਉਹਦੇ ਕੋਲ ਨਾ ਇੱਕ ਤਿੰਨ ਮੁੰਡੇ ਸਵਾਰ ਤੇ ਉਹਨੇ ਪਿੱਛੇ ਵਾਲੇ ਮੁੰਡੇ ਕੋਲੋਂ ਕਿਰਪਾਨ ਖੋਹ ਕੇ ਤੇ ਮੇਰੇ ਜਿਹੜੇ ਡੈਡੀ ਸੀਗੇ ਉਹਨਾਂ ਦੇ ਸਿਰ ਤੇ ਮਾਰੇ। ਤੇ ਉਹਨਾਂ ਦੇ ਜਦੋਂ ਹਮਲਾ ਕਰਨ ਲੱਗੇ ਮੇਰੇ ਡੈਡੀ ਤੇ, ਤੇ ਗੱਡੀ ਦੇ ਵਿੱਚੋਂ ਨਿਕਲ ਕੇ ਮੁੰਡੇ ਪੰਜ ਸੱਤ ਆ ਕੇ ਉਹਨਾਂ ਨੇ ਹੋਰ ਹਮਲਾ ਕੀਤਾ। ਤੇ ਉਸ ਤੋਂ ਬਾਅਦ ਜਦੋਂ ਡੈਡੀ ਮੇਰਾ ਅਮ, ਰੋਂਦਾ ਕੁਰਲਾਉਂਦਾ ਇੱਥੇ ਤੱਕ ਸਾਡੇ ਭਰਥਲੇ ਦੇ ਚੌਂਕ ਤੱਕ ਆਇਆ ਤੇ ਉਹਨਾਂ ਦੇ ਕੋਲ ਨਾ ਰਾੜਾਂ, ਅਮ, ਤਲਵ ਆਹ ਕਿਰਪਾਨਾਂ ਵਗੈਰਾ ਬਹੁਤ ਕੁਝ ਸੀਗਾ ਇਹਨਾਂ ਪੰਜ ਸੱਤ ਮੁੰਡਿਆਂ ਦੇ ਕੋਲ। ਡੈਡੀ ਦੇ ਜ਼ਿਆਦਾ ਹਮਲਾ ਕੀਤਾ ਮੇਰੇ ਤੇ, ਤੇ ਉਸ ਤੋਂ ਬਾਅਦ ਜਦੋਂ ਭਰਥਲੇ ਦੇ ਇੱਧਰ ਚੌਂਕ ਦੇ ਵਿੱਚ ਆਏ ਤਾਂ ਉੱਥੇ ਸਾਰੇ ਲੋਕ ਇਕੱਠੇ ਸੀਗੇ। ਇਕੱਠੇ ਹੋਣ ਦੇ ਬਾਵਜੂਦ ਵੀ ਲੋਕਾਂ ਨੇ ਕਿਸੇ ਨੇ ਕੁਝ ਵੀ ਨਹੀਂ ਕੀਤਾ। ਤੇ ਜ- ਜਦੋਂ ਉੱਥੋਂ ਪਤਾ ਲੱਗਿਆ ਸਾਨੂੰ ਕਿ ਸਾਨੂੰ ਦੱਸਿਆ ਕਿਸੇ ਨੇ ਕਿ ਤੁਹਾਡੇ ਡੈਡੀ ਨੂੰ ਕੁੱਟਮਾਰ ਕਰ ਰਹੇ ਆ, ਤੇ ਜਦੋਂ ਅਸੀਂ ਉੱਥੇ ਆਏ ਨਾ, ਉੱਥੇ ਆ ਕੇ ਕਿਸੇ ਨੇ ਸਾਡੀ ਸੁਣੀ ਨਹੀਂ, ਕੋਈ ਪੰਚਾਇਤ ਨੇ ਨਹੀਂ, ਉੱਥੇ ਲੋਕ ਖੜੇ ਉਹਨਾਂ ਨੇ ਵੀ ਨਹੀਂ ਸਾਡੀ ਸੁਣੀ। ਮੇਰੇ ਬਾਪ ਨੂੰ ਪਰਮਜੀਤ ਕੌਰ ਹੈ, ਉਹ ਉਹ ਪਰਮਜੀਤ ਕੌਰ ਨੇ ਉੱਥੇ ਆ ਕੇ ਉਹ ਮੇਰੇ ਡੈਡੀ ਨੂੰ ਫੜੇ। ਜਦੋਂ ਅਸੀਂ ਕੱਢਣ ਦੀ ਕੋਸ਼ਿਸ਼ ਕੀਤੀ, ਭੱਜੇ ਗਏ, ਤਾਂ ਮੇਰੇ ਬਾਪ ਨੂੰ ਥੱਲੇ ਕੱਢ ਕੇ ਬੰਨਣ ਦੀ ਕੋਸ਼ਿਸ਼ ਕੀਤੀ ਖੰਭੇ ਦੇ ਨਾਲ, ਤੇ ਉਹਦੀ ਕੁੜੀ ਬਲਜਿੰਦਰ ਕੌਰ ਉਹ ਵੀ ਉੱਥੇ ਹੀ ਸੀਗੀ। ਉਹ ਗਏ ਤਾਂ ਉਹਨਾਂ ਨੇ ਕੁੱਟਮਾਰ ਕੀਤੀ। ਜਦੋਂ ਅਸੀਂ ਡੈਡੀ ਨੂੰ ਛਡਾਉਣ ਲੱਗੇ ਤਾਂ ਉਹਨਾਂ ਦੇ ਮੁੰਡਿਆਂ ਨੇ, ਜਸ਼ਨਦੀਪ, ਦਿਨੇਸ਼ ਕੁਮਾਰ, ਉਹਨੇ ਸਾਨੂੰ ਵੀ ਹੱਥ ਪਾਇਆ। ਕਿਸੇ ਨੇ ਕੁਛ ਨਹੀਂ ਕੀਤਾ। ਜਦੋਂ ਇਹ ਲੜਾਈ ਦੇ ਬਾਅਦ ਚ ਅਸੀਂ ਡੈਡੀ ਨੂੰ ਘਰ ਲੈ ਕੇ ਆਏ, ਕਿਸੇ ਨੇ ਸਾਡੀ ਹੈਲਪ ਨਹੀਂ ਕੀਤੀ, ਕੁਛ ਨਹੀਂ ਕੀਤਾ ਹੈਗਾ। ਤਾਂ ਮੇਰੇ ਡੈਡੀ ਜਦੋਂ ਅਸੀਂ ਅੰਦਰ ਲੈ ਕੇ ਗਏ ਡੈਡੀ ਨੂੰ ਘਰ ਦੇ ਵਿੱਚ, ਤਾਂ ਉਹਨਾਂ ਨੇ ਇਹ ਕੀਤਾ ਕਿ ਸਾਡੇ ਦਰਵਾਜ਼ੇ ਭੰਨੇ, ਸਾਨੂੰ ਬਹੁਤ ਅਫਾ ਤਫਾ। ਸਾਨੂੰ ਕਹਿੰਦੇ ਕਿ ਤੁਸੀਂ ਯੀਸ਼ੂ ਮਸੀਹ ਨੂੰ ਮੰਨਦੇ ਆ, ਤੁਹਾਡਾ ਯੀਸ਼ੂ ਮਸੀਹ ਕੱਢਣਾ ਆ, ਤੁਹਾਨੂੰ ਪਿੰਡ ਦੇ ਵਿੱਚੋਂ ਬਾਹਰ ਕੱਢਣਾ, ਸਾਨੂੰ ਇੰਨਾ ਕੁਛ ਬੋਲੇ। ਅਸੀਂ ਫਿਰ ਵੀ ਕੁਛ ਨਹੀਂ। ਤਿੰਨ ਦਿਨ ਬਾਅਦ ਮੇਰਾ ਚਲੋ ਕਹਿੰਦੇ ਪੰਚਾਇਤ ਆਈ, ਘਰ ਸਰਪੰਚ ਆਇਆ, ਕਹਿੰਦਾ ਕੋਈ ਗੱਲ ਨਹੀਂ ਵੀ ਤੁਸੀਂ ਪਹਿਲਾਂ ਉਹਨਾਂ ਦੀ ਸੁਣ ਕੇ ਸਾਡੇ ਕੋਲ ਆਇਆ। ਫਿਰ ਕਹਿੰਦਾ ਕਹਿੰਦਾ ਕੋਈ ਗੱਲ ਨਹੀਂ, ਤੁਹਾਡੀ ਵੀ ਸੁਣਾਂਗੇ ਕੱਲ ਪੰਚਾਇਤ। ਅਸੀਂ ਦੋ ਤਿੰਨ ਦਿਨ ਅਸੀਂ ਵੇਟ ਕਰੀ ਗਏ ਕਿ ਨਹੀਂ ਆਊਗੇ ਆਊਗੇ। ਉਸ ਤੋਂ ਬਾਅਦ ਜਦੋਂ ਮੇਰੇ ਬ- ਡੈਡੀ ਦੀ ਹਾਲਤ ਖਰਾਬ ਹੋ ਗਈ ਤਾਂ ਉਸ ਤੋਂ ਬਾਅਦ ਅਸੀਂ ਕਿਹਾ ਨਹੀਂ, ਉਹਨਾਂ ਨੇ ਸਾਡੀ ਕੋਈ ਨਹੀਂ ਸੁਣੀ ਪੰਚਾਇਤ ਨੇ। ਉਹ ਤੋਂ ਜਾ ਕੇ ਉਹਨਾਂ ਨੇ ਸਾਨੂੰ ਨਹੀਂ ਪਤਾ ਪੈਸੇ ਲਏ, ਕੀ ਕੀਤਾ ਕੀ ਨਹੀਂ ਕੀਤਾ, ਉਹ ਉਹਨਾਂ ਉਹਨਾਂ ਵੱਲ ਦੇ ਹੋ ਗਏ ਸਾਰੇ। ਉਸ ਤੋਂ ਬਾਅਦ ਸਾਡੇ ਨਾਲ ਮੇਰਾ ਡੈਡੀ ਬਿਲਕੁਲ ਹਾਲਤ ਖਰਾਬ ਹੋਣ ਤੋਂ ਬਾਅਦ ਅਸੀਂ ਆਪਣੇ ਇੱਥੇ ਹਸਪੀਟਲ ਲੈ ਕੇ ਆਏ। ਤਿੰਨ ਦਿਨ ਤਿੰਨ ਦਿਨ ਤੋਂ ਬਾਅਦ ਮੇਰੇ ਡੈਡੀ ਦੀ ਹਾਲਤ ਇੰਨੀ ਕੁ ਹੋ ਗਈ ਨਾ ਖਰਾਬ ਕਿ ਅਸੀਂ ਖੁਦ ਸਾਨੂੰ ਕੁਛ ਨਹੀਂ, ਜਦੋਂ ਅਸੀਂ ਕਿਤੇ ਜਾਂਦੇ ਸੀਗੇ ਸਾਨੂੰ ਉਹ ਮੁੰਡੇ ਸਾਡੇ ਨਾਲ ਕ- ਕੰਮਾਂ ਤੇ ਜਾਂਦੇ ਸੀਗੇ, ਸਾਡੇ ਮਗਰ ਆਉਂਦੇ ਸੀ, ਕਦੇ ਕੁਛ ਬੋਲਦੇ ਸੀ, ਕਦੇ ਕੁਛ ਬੋਲਦੇ ਸੀਗੇ। ਸਾਨੂੰ ਇਹਨਾਂ ਲੋਕਾਂ ਤੋਂ ਖਤਰਾ ਆ, ਸਾਨੂੰ ਕ੍ਰਿਸਚਨ ਧਰਮ ਕਰਕੇ ਸਾਨੂੰ ਬਾਹਰ ਕੱਢਣਾ ਚਾਹੁੰਦੇ ਆ ਪਿੰਡ ਤੋਂ। ਸਾਨੂੰ ਇਹ ਸੁਣਵਾਈ ਅਸੀਂ ਕਾਰਵਾਈ ਕਰਨਾ ਚਾਹੁੰਦੇ ਆ। ਇਹ ਐਸ ਇੱਥੇ ਆਇਆ ਸੀਗਾ, ਏਐਸਆਈ ਆਇਆ ਤਾਂ ਹਰਜਿੰਦਰ ਸਿੰਘ, ਉਹਨੇ ਆਇਆ ਸੀ, ਆ ਕੇ ਕਹਿੰਦਾ ਕੋਈ ਗੱਲ ਨਹੀਂ, ਤੁਹਾਡਾ ਫੈਸਲਾ ਕਰਾਂਗੇ। ਅਸੀਂ ਫੈਸਲਾ ਨਹੀਂ ਕਰਨਾ, ਸਾਨੂੰ ਕਾਨੂੰਨੀ ਕਾਰਵਾਈ ਚਾਹੀਦੀ, ਮੇਰੇ ਬਾਪ ਦਾ ਇਨਸਾਫ ਚਾਹੀਦਾ। ਜੋ ਸਾਡੇ ਨਾਲ ਕੀਤਾ ਉਹੀ ਉਹਨਾਂ ਲੋਕਾਂ ਨਾਲ ਹੋਣਾ ਚਾਹੀਦਾ ਜਿਨ੍ਹਾਂ ਨੇ ਮੇਰੇ ਡੈਡੀ ਨੂੰ ਕੁੱਟਮਾਰ ਕੀਤੀ, ਉਹਦੇ ਉਹਨਾਂ ਦੇ ਹੋਣੀ ਚਾਹੀਦੀ ਆ। ਸਾਨੂੰ ਇਹ ਕਾਨੂੰਨ ਕਾਰਵਾਈ ਕਰਨੀ ਹੈ, ਜ਼ਰੂਰੀ ਹੈ ਇਹ ਸਾਡੇ ਲਈ।